ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਸ ਤਰ੍ਹਾਂ ਹਰ ਇੱਕ ਇਨਸਾਨ ਪਰਮਾਤਮਾ ਨੂੰ ਪਾਉਣਾ ਚਾਹੁੰਦਾ, ਪਰ ਭਗਤ ਕਬੀਰ ਜੀ ਵਾਂਗੂ, ਬਾਬਾ ਫਰੀਦ ਜੀ ਵਾਂਗੂ, ਰਵਿਦਾਸ ਜੀ ਵਾਂਗੂ ਸਫਲ ਕੋਈ ਕੋਈ ਹੁੰਦਾ। ਕੁਛ ਕਾਰਨ ਨੇ ਜਿਨ੍ਹਾਂ ਤੇ ਆਪਾਂ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾ ਕਾਰਨ ਹੈ ਵਿਵੇਕ ਬੁੱਧ। ਜਦੋਂ ਤੱਕ ਮਨੁੱਖ ਦੇ ਕੋਲ ਵਿਵੇਕ ਬੁੱਧੀ ਨਹੀਂ, ਉਹ ਮਾਇਆ ਦੇ ਸੰਬੰਧ 'ਚ ਪਰਮਾਤਮਾ ਨੂੰ ਪਾਉਣਾ ਚਾਹੁੰਦਾ। ਵਿਵੇਕ ਬੁੱਧ ਤੋਂ ਭਾਵ ਹੈ ਜਦ ਤੱਕ ਮਨੁੱਖ ਅੰਦਰ ਸੱਚ ਤੇ ਝੂਠ, ਸ਼ੁੱਧ ਤੇ ਅਸ਼ੁੱਧ, ਸਹੀ ਤੇ ਗਲਤ, ਇਹਦੇ ਵਿੱਚ ਭੇਦ ਕਰਨ ਦੀ ਜਿਹੜੀ ਆਤਮਿਕ ਸਮਰੱਥਾ ਹੈਗੀ ਉਹ ਪੈਦਾ ਨਹੀਂ ਹੁੰਦੀ। ਵਿਵੇਕ ਹੈ ਜਿਹੜਾ ਮਨੁੱਖ ਚੇਤਨਾ ਦਾ ਐਸਾ ਗੁਣ ਆ ਜੋ ਮਨ ਨੂੰ ਮੋਹ, ਅਹੰਕਾਰ, ਇੰਦਰੀਆਂ ਦੀ ਲਾਲਸਾ ਜਿਹੜਾ ਉਹਦੇ ਰਸ ਤੋਂ ਉੱਪਰ ਲੈ ਕੇ ਜਾਂਦਾ। ਭਗਵਤ ਗੀਤਾ ਦੇ ਵਿੱਚ ਵੀ ਕਿਹਾ ਗਿਆ, ਯੋਗੀ ਉਹ ਆ ਕਹਿੰਦੇ ਜੋ ਕਰਮ ਤੇ ਅਕਰਮ 'ਚ ਭੇਦ ਜਾਣਦਾ। ਮਤਲਬ ਜਿਵੇਂ ਗੁਰੂ ਗ੍ਰੰਥ ਸਾਹਿਬ ਕਹਿੰਦੇ ਆ, ਪਾਠ ਪੜ੍ਹਿਓ ਅਰ ਵੇਦ ਵਿਚਾਰਿਓ, ਨਿਵਲ ਭੁਯੰਗਮ ਸਾਧੇ, ਪੰਚ ਜਨਾਂ ਸਿਉ ਸੰਗ ਨਾ ਛੁਟਕਿਓ, ਅਧਿਕ ਅਹੰਵਿਦ ਵਾਧੇ। ਪਿਆਰੇ ਇਨ ਵਿਧ ਮਿਲਣ ਨਾ ਜਾਈ, ਮੈਂ ਕੀਏ ਕਰਮ ਅਨੇਕਾ, ਹਾਰ ਪਰਿਓ ਸੁਆਮੀ ਕੇ ਦੁਆਰੇ, ਦੀਜੈ ਬੁੱਧ ਵਿਵੇਕਾ। ਕਹਿੰਦੇ ਜਦੋਂ ਤੱਕ ਮਨੁੱਖ ਦੇ ਅੰਦਰ ਵਿਵੇਕ ਜਨਮ ਨਹੀਂ ਲੈਂਦਾ, ਉਦੋਂ ਤੱਕ ਕੋਈ ਵੀ ਕਰਮ ਚਾਹੇ ਕਰਦਾ ਰਹੇ, ਚਾਹੇ ਨਿਉਲੀ ਮਤਲਬ ਨਿਉਲੀ ਕਰੇ, ਨਿਉਲੀ ਯੋਗ ਦੀਆਂ ਜਿਹੜੀਆਂ ਛਠ ਕਰਮਾਂ ਕਹਿ ਦਿੰਦੇ ਆ, ਛੇ ਐਸੇ ਸ਼ੁੱਧੀ ਕਰਮ ਹੁੰਦੇ ਆ ਜਿਨ੍ਹਾਂ ਚੋਂ ਨਿਉਲੀ ਨੂੰ ਮਹੱਤਵਪੂਰਨ ਮੰਨਿਆ ਗਿਆ। ਇਹਦਾ ਕੰਮ ਹੁੰਦਾ ਜਿਵੇਂ ਪੇਟ ਦੇ ਜਿਹੜੇ ਅੰਗ ਹੁੰਦੇ ਆ, ਅੰਦਰਲੇ ਅੰਗ, ਉਹਨਾਂ ਨੂੰ ਸ਼ੁੱਧ ਕਰਨਾ, ਉਹਨਾਂ ਦੀ ਗਤੀ ਨੂੰ ਸੰਤੁਲਿਤ ਕਰਨਾ। ਨਿਉਲੀ ਕਰਨ ਸਮੇਂ ਜਿਹੜਾ ਮਨੁੱਖ ਆ ਉਹ ਆਪਣੀ ਉਦਰ ਦੀ ਮਾਸਪੇਸ਼ੀ, ਐਬਡੋਮੀਨਲ ਮਸਲਸ ਕਹਿ ਸਕਦੇ ਆ, ਉਹਨੂੰ ਅੱਗੇ ਤੋਂ ਪਾਸਿਆਂ ਵੱਲ ਘੁਮਾਉਂਦਾ ਰਹਿੰਦਾ, ਜਿਹਦੇ ਨਾਲ ਪੇਟ ਦੇ ਅੰਦਰ ਮੌਜੂਦ ਅੰਗਾਂ ਦੀ ਜਿਹੜੇ ਜਿਹੜੇ ਵੀ ਅੰਗ ਹੁੰਦੇ ਆ ਮਸਾਜ ਹੁੰਦੀ ਰਹਿੰਦੀ ਹੈ ਤੇ ਸ਼ੁੱਧ ਹੁੰਦੇ ਰਹਿੰਦੇ ਆ। ਮਤਲਬ ਇੰਨੇ ਔਖੇ ਔਖੇ ਸਾਧਨ ਵੀ ਕਰੇ ਤਾਂ ਵੀ ਪਾਤਸ਼ਾਹ ਕਹਿੰਦੇ ਨੇ, ਪਿਆਰੇ ਇਨ ਬਿਧ ਮਿਲਣ ਨਾ ਜਾਈ, ਮੈਂ ਕੀਏ ਕਰਮ ਅਨੇਕਾ, ਹਾਰ ਪਰਿਓ ਸੁਆਮੀ ਕੇ ਦੁਆਰੇ, ਦੀਜੈ ਬੁੱਧ ਵਿਵੇਕਾ। ਜਦੋਂ ਤੱਕ ਵਿਵੇਕ ਨਹੀਂ ਪੈਦਾ ਹੁੰਦਾ, ਉਦੋਂ ਤੱਕ ਪਰਮਾਤਮਾ ਦੇ ਪਰਮਾਰਥ ਦੇ ਮਾਰਗ ਤੇ ਕੋਈ ਸਫਲਤਾ ਹੱਥ ਨਹੀਂ ਲੱਗਦੀ। ਤੇ ਦੂਜਾ ਇਹਦੇ ਨਾਲ ਵੈਰਾਗ ਵੀ ਬਹੁਤ ਜ਼ਰੂਰੀ ਹੈ, ਕਿਉਂਕਿ ਵਿਵੇਕ ਦੇ ਨਾਲ ਵਿਵੇਕ ਕਦੋਂ ਆਉਂਦਾ ਮਨੁੱਖ ਨੂੰ? ਜਦੋਂ ਗਿਆਨ ਹੁੰਦਾ। ਕਿਉਂਕਿ ਇਹ ਸਿਰਫ ਵਿਵੇਕ ਆ, ਵਿਵੇਕ ਕਰਕੇ ਬੰਦਾ ਕਈ ਵਾਰੀ ਦੁਨਿਆਵੀ ਚੀਜ਼ਾਂ 'ਚ ਰਸ ਬਣਾਈ ਰੱਖਦਾ। ਵਿਵੇਕ ਤੇ ਵੈਰਾਗ ਆਪਣੇ ਅੰਤਸ਼ਕਰਨ ਵਿੱਚ ਭਰਨੇ ਪੈਂਦੇ ਆ। ਅੰਤਸ਼ਕਰਨ ਆਪਾਂ ਪਹਿਲਾਂ ਵੀ ਦੱਸਿਆ, ਹੁਣ ਵੀ ਦੱਸ ਦਿੰਦੇ ਆ, ਕਿਉਂਕਿ ਕਾਫੀ ਵਿਊਅਰਸ ਜਿਹੜੇ ਨਵੇਂ ਹੁੰਦੇ ਆ। ਅੰਤঃਕਰਨ ਜਾਂ ਅੰਤਸ਼ਕਰਨ ਦਾ ਮਤਲਬ ਹੁੰਦਾ ਮਨ, ਬੁੱਧ, ਚਿੱਤ ਤੇ ਅਹੰ। ਮਨ ਮਾਈਂਡ ਜੋ ਸੋਚਦਾ, ਸੰਦੇਹ ਕਰਦਾ, ਇੱਛਾ ਕਰਦਾ। ਬੁੱਧੀ ਇੰਟੈਲੈਕਟ ਕਹਿ ਦਿੰਦੇ ਆ, ਜੋ ਫੈਸਲਾ ਕਰਦੀ ਹੈ ਕਿ ਕੀ ਸਹੀ ਆ ਕੀ ਗਲਤ ਆ।
ਅਹੰਕਾਰ, ਈਗੋ, ਜਿੱਥੋਂ ਸਾਨੂੰ ਆਪਣੀ ਐਗਜ਼ਿਸਟੈਂਸ ਦਾ ਪਤਾ ਲੱਗਦਾ ਵੀ ਮੈਂ ਮੈਂ ਹਾਂ, ਮੈਂ ਆਹ ਚੀਜ਼ ਮੇਰੀ ਆ, ਇਹ ਮੇਰੀ ਜਾਤ ਪਾਤ ਹੈ। ਸੋ ਇਹ ਜਿਹੜਾ ਹੈਗਾ ਮੈਂ ਦਾ ਭਾਵ ਪਛਾਣਦਾ। ਚਿੱਤ ਹੁੰਦਾ ਮੈਮਰੀ, ਸਬਕੌਂਸ਼ੀਅਸ ਕਹਿ ਲਓ, ਜਿਹਦੇ ਵਿੱਚ ਸਾਡੇ ਪੁਰਾਣੇ ਸੰਸਕਾਰ, ਯਾਦਾਂ, ਅਨੁਭਵ ਉਹ ਸਾਰੇ ਮਤਲਬ ਇਕੱਠੇ ਰਹਿੰਦੇ ਆ, ਸੰਗ੍ਰਹਿ ਬਣ ਜਾਂਦਾ ਉਹਨਾਂ ਦਾ। ਸੋ ਜਦੋਂ ਇਹ ਚਾਰੋਂ ਮਿਲ ਕੇ ਮਨੁੱਖ ਦੇ ਅੰਦਰ ਇੱਕ ਜਿਹੜਾ ਚੇਤਨ ਤੰਤਰ ਨੂੰ ਬਣਾਉਂਦੇ ਆ, ਜਿਹਨੂੰ ਆਪਾਂ ਕਹਿੰਦੇ ਆ ਅੰਤঃਕਰਨ ਜਾਂ ਅੰਤਸ਼ਕਰਨ ਵੀ ਕਹਿ ਦਿੰਦੇ ਆ। ਸੋ ਅੰਤঃਕਰਨ ਜਦੋਂ ਆਮ ਵਾਂਗੂ ਚੱਲਦਾ, ਉਦੋਂ ਇਹਦੇ ਅੰਦਰ ਪਾਪਾਂ ਤੇ ਵਿਕਾਰਾਂ ਦੀ ਮੈਲ ਜਮ੍ਹਾਂ ਹੋ ਜਾਂਦੀ ਆ ਤੇ ਐਸੇ ਮਨੁੱਖ ਨੂੰ ਆਪਾਂ ਮਨਮੁਖ ਕਹਿ ਦਿੰਦੇ ਆ। ਤੇ ਇੱਥੇ ਹੀ ਆਪਾਂ ਵਿਵੇਕ ਤੇ ਵੈਰਾਗ ਭਰਨਾ। ਹੁਣ ਇਹ ਕਹਿਣ ਵਿੱਚ ਤਾਂ ਇੱਦਾਂ ਲੱਗਦਾ ਵੀ ਸਾਨੂੰ ਉਸ ਭਾਂਡੇ ਦਾ ਪਤਾ ਜਿਹਨੂੰ ਭਰਨਾ, ਨਾ ਉਸ ਵਸਤੂ ਦਾ ਪਤਾ ਜਿਹਨੂੰ ਉਸ ਭਾਂਡੇ ਦੇ ਵਿੱਚ ਪਾਉਣਾ। ਸੋ ਇਹਨੂੰ ਆਪਾਂ ਸਮਝਣਾ ਅੰਤঃਕਰਨ ਨੂੰ ਮਤਲਬ ਅਰਥਾਂ ਵਿੱਚ ਕਹਿ ਲਈਏ ਵੀ ਸਾਡਾ ਸੁਭਾਅ ਆ ਜਿਹਨੇ ਬਦਲ ਜਾਣਾ, ਜਿੱਥੇ ਔਗਣ ਤੇ ਪਾਪ ਰੁਖਸਤ ਕਰ ਜਾਂਦੇ ਆ, ਸੁਭ ਗੁਣ ਭਰੇ ਜਾਂਦੇ ਆ। ਹੁਣ ਜਿਸ ਤਰ੍ਹਾਂ ਮੈਂ ਗੱਲ ਕੀਤੀ ਕਿ ਵਿਵੇਕ ਉਹ ਗੁਣ ਆ ਜੋ ਮਨ ਨੂੰ ਮੋਹ, ਅਹੰਕਾਰ ਤੇ ਇੰਦਰੀਆਂ ਦੀ ਲਾਲਸਾ ਤੋਂ ਉੱਪਰ ਲੈ ਜਾਂਦਾ। ਵਿਵੇਕ ਪੈਦਾ ਹੁੰਦਾ ਗਿਆਨ ਤੋਂ ਤੇ ਵੈਰਾਗ ਪੈਦਾ ਹੁੰਦਾ ਜਦੋਂ ਸਾਡਾ ਕੋਈ ਭਰਮ ਟੁੱਟ ਜਾਂਦਾ। ਇੱਥੇ ਇਹ ਵੀ ਨਹੀਂ ਕਿ ਹਰ ਮਨੁੱਖ ਦੇ ਅੰਦਰ ਵੈਰਾਗ ਭਰਮ ਦੇ ਟੁੱਟਣ ਤੇ ਹੀ ਪੈਦਾ ਹੋਣਾ, ਕਈਆਂ ਨੂੰ ਗਿਆਨ ਤੋਂ ਬਾਅਦ ਵੈਰਾਗ ਪ੍ਰਾਪਤ ਹੋ ਜਾਂਦਾ। ਜਿਵੇਂ ਬਾਬਾ ਰਵਿਦਾਸ ਜੀ ਨੇ, ਭਗਤ ਕਬੀਰ ਜੀ ਨੇ, ਗੁਰੂ ਨਾਨਕ ਸਾਹਿਬ ਨੇ, ਇਹਨਾਂ ਦਾ ਕੋਈ ਭਰਮ ਨਹੀਂ ਟੁੱਟਿਆ, ਬਚਪਨ ਤੋਂ ਹੀ ਗਿਆਨ ਸੀ। ਸੋ ਅਕਸਰ ਜ਼ਿਆਦਾ ਕੀ ਹੁੰਦਾ, ਜਿਹੜਾ ਵੈਰਾਗ ਉਹ ਭਰਮ ਟੁੱਟਣ ਤੇ ਹੀ ਪੈਦਾ ਹੁੰਦਾ। ਹੁਣ ਵੈਰਾਗ ਹੁੰਦਾ ਕੀ ਆ, ਇਹਨੂੰ ਸਮਝਣ ਲਈ ਪਹਿਲਾਂ ਆਪਾਂ ਰਾਗ ਸਮਝਦੇ ਹਾਂ। When the mind becomes attached to a person, object or pleasure, that state is called ਰਾਗ। ਜਦੋਂ ਕਿਸੇ ਵਿਅਕਤੀ, ਵਸਤੂ ਜਾਂ ਸੁੱਖ ਭਾਵਨਾ ਨਾਲ ਲਗਨ, ਆਸਕਤੀ ਜਾਂ ਮੋਹ ਰੱਖਣ ਵਾਲੇ ਨੂੰ ਆਪਾਂ ਰਾਗ ਕਹਿ ਦਿੰਦੇ ਹਾਂ। ਜਿਵੇਂ ਅਸੀਂ ਸੰਸਾਰ ਦੇ ਵਿੱਚ ਖਲਚਤ ਹੋ ਕੇ ਆਸਕਤੀ ਨਾਲ ਭਰ ਜਾਂਦੇ ਹਾਂ। ਆਸਕਤੀ ਹੁੰਦੀ ਹੈ ਅਟੈਚਮੈਂਟ। ਹਰ ਇੱਕ ਧੋਖੇ ਤੋਂ ਬਾਅਦ ਆਸਕਤੀ ਕਰਕੇ ਲੱਗਣਾ ਕਿ ਇਸ ਵਾਰ ਸ਼ਾਇਦ ਵਫਾ ਮਿਲ ਜੇ। ਹਰ ਇੱਕ ਪੱਥਰ ਮਿਲਣ ਦੇ ਬਾਅਦ ਆਸਕਤੀ ਕਰਕੇ ਲੱਗਣਾ ਕਿ ਕਾਸ਼ ਕੋਈ ਪੱਥਰ ਕਿਧਰੇ ਕਿਧਰੇ ਫੁੱਲ ਨਿਕਲ ਆਵੇ, ਹੀਰਾ ਨਿਕਲ ਆਵੇ। ਪਰ ਹਰ ਵਾਰ ਦੀ ਤਰ੍ਹਾਂ ਟੁੱਟਣ ਤੋਂ ਬਾਅਦ ਵੀ ਆਸਕਤੀ ਜਿਹਦੀ ਬਣੀ ਰਹਿੰਦੀ ਆ ਨਾ, ਉਹ ਰਾਗ ਤੇ ਰੰਗ 'ਚ ਖਲਚਿਤ ਹੋਇਆ ਰਹਿੰਦਾ। ਜਿੰਨਾ ਵੀ ਅਸੀਂ ਗਿਆਨ ਤੋਂ ਵਿਹੂਣੇ ਆ, ਓਨਾ ਹੀ ਅਸੀਂ ਵਿਵੇਕ ਤੋਂ ਵਿਹੂਣੇ ਆ।
ਜਿੰਨਾ ਅਸੀਂ ਵਿਵੇਕ ਤੋਂ ਵਿਹੂਣੇ ਆ, ਉਨਾ ਅਸੀਂ ਪਰਮਾਤਮਾ ਤੋਂ ਦੂਰ ਆ। So when a person rises above rag and the mind is no longer attached to any material thing, that state is bairag. ਬਾਰ-ਬਾਰ ਟੁੱਟਣ ਤੇ ਜਦੋਂ ਮਨੁੱਖ ਦੀ ਅਵਸਥਾ ਜਮਾ ਤਰਸਯੋਗ ਬਣ ਜਾਂਦੀ ਆ, ਉਦੋਂ ਕਿਧਰੇ ਨੂੰ ਅਚਾਨਕ ਸਮਝ ਪੈਂਦੀ ਆ ਕਿ ਮੈਂ ਜਿਸ ਚੀਜ਼ ਨੂੰ ਆਪਣੇ ਅਨੁਕੂਲ ਕਰਨ ਦੀ ਕੋਸ਼ਿਸ਼ ਕਰ ਰਿਹਾ ਸੀ, ਇਹ ਸਿਰਫ ਇੱਕ ਭਰਮ ਹੈ, ਛਲਾਵਾ ਆ। ਮੈਂ ਕਿਸੇ ਚੀਜ਼ ਨੂੰ ਆਪਣੀ ਪੋਜੈਸ਼ਨ 'ਚ, ਆਪਣੇ ਕਬਜ਼ੇ 'ਚ ਕਰ ਵੀ ਲਵਾਂ ਤਾਂ ਵੀ ਅਖੀਰ ਕਦੋਂ ਤੱਕ ਠਹਿਰ ਸਕਦੀ ਆ? ਇੱਕ ਨਾ ਇੱਕ ਦਿਨ ਵਿਛੋੜਾ ਦੇ ਜਾਣਾ। ਜਿਵੇਂ ਆਪਾਂ ਪੰਛੀਆਂ ਨੂੰ ਪਿਆਰ ਕਰਕੇ ਪਿੰਜਰਿਆਂ 'ਚ ਕੈਦ ਕਰ ਲੈਂਦੇ ਹਾਂ। ਸੋ ਠੀਕ ਹੈ, ਲਗਾਵ ਹੁੰਦਾ ਸਾਡਾ, ਪਰ ਉਹ ਨਾ ਤਾਂ ਉੱਡਦੇ ਆ ਤੇ ਉਹ ਥੋੜ੍ਹੇ ਸਮੇਂ ਦੇ ਵਿੱਚ ਹੀ ਮਰ ਜਾਂਦੇ ਆ। ਇਸ ਕਰਕੇ ਕੋਈ ਵੀ ਚੀਜ਼ ਸਾਡੀ ਪਕੜ ਦੇ ਵਿੱਚ ਆਉਂਦਿਆਂ ਹੀ ਖਤਮ ਹੋ ਜਾਂਦੀ ਹੈ। ਸੋ ਜਦੋਂ ਇਹ ਸਮਝ ਪੈ ਜਾਂਦੀ ਆ, ਸਭ ਕੁਛ ਇੱਕ ਨਾ ਇੱਕ ਦਿਨ ਵਿਛੋੜਾ ਦੇ ਜਾਂਦਾ, ਇਹ ਸਰੀਰ ਤੱਕ ਨਹੀਂ ਰਹਿੰਦਾ, ਇਹ ਸਰੀਰ ਦੀਆਂ ਅਵਸਥਾਵਾਂ ਤੱਕ ਨਹੀਂ ਸਾਡੇ ਹੱਥ 'ਚ। ਬਚਪਨ ਚਲਿਆ ਗਿਆ, ਉਹਨੂੰ ਨਹੀਂ ਫੜ ਸਕੇ, ਜਵਾਨੀ ਚਲੀ ਗਈ, ਉਹਨੂੰ ਨਹੀਂ ਫੜ ਸਕੇ, ਫਿਰ ਸਾਡੇ ਹੱਥ 'ਚ ਦੂਸਰੀ ਚੀਜ਼ ਕਿੱਦਾਂ ਰਹਿ ਸਕਦੀ? ਜਦੋਂ ਇਹ ਗੱਲ ਸਮਝ 'ਚ ਪੈਂਦੀ ਹੈ, ਫਿਰ ਗਿਆਨ ਆਉਣਾ ਸ਼ੁਰੂ ਹੁੰਦਾ। ਕਈ ਵਾਰੀ ਅਸੀਂ ਬੈਰਾਗ ਤੋਂ ਮਤਲਬ ਲੈ ਲੈਂਦੇ ਹਾਂ ਵੀ ਕਿਸੇ ਦੇ ਵਿਛੜ ਜਾਣ ਤੇ ਜਾਂ ਵਿਛੜ ਜਾਣ ਦੇ ਡਰ ਕਾਰਨ ਜਿਹੜੀ ਉਦਾਸੀ ਆਈ ਆ, ਉਹ ਉਦਾਸੀ ਸਾਨੂੰ ਗਿਆਨ ਵੱਲ ਨਹੀਂ ਲੈ ਕੇ ਜਾਊਗੀ, ਕਿਉਂਕਿ ਉਹ ਵੈਰਾਗ ਨਹੀਂ ਹੈਗਾ। ਵੈਰਾਗ ਦਾ ਮਤਲਬ ਹੁੰਦਾ ਕਿਸੇ ਚੀਜ਼ ਦੇ ਨਾਲ ਲਗਾਵ ਵੀ ਨਾ ਰੱਖਣਾ ਤੇ ਉਸ ਦੇ ਨਾਲ ਕੋਈ ਗਿਲਾ ਵੀ ਨਾ ਰੱਖਣਾ। ਤੇ ਜਿਹੜੀ ਉਦਾਸੀ ਆ ਉਹ ਇੱਕ ਤਰ੍ਹਾਂ ਦਾ ਗਿਲਾ, ਕਿਉਂਕਿ ਉਹ ਉਦਾਸੀ ਤੋਂ ਬਾਅਦ ਆਸਕਤੀ ਆਸਕਤੀ ਹੁੰਦੀ ਆ ਵੀ ਇੱਕ ਹੋਰ ਪੱਥਰ ਚੋਂ ਹੀਰਾ ਲੱਭਣ ਦੀ ਉਹ ਕੋਸ਼ਿਸ਼ ਕਰੂਗੀ। ਸੋ ਜਦੋਂ ਕੁਛ ਠਹਿਰਦਾ ਹੀ ਨਹੀਂ, ਹਰ ਵਾਰ ਕੁਛ ਨਾ ਕੁਛ ਹੱਥੋਂ ਛੁੱਟ ਜਾਂਦਾ, ਉਦੋਂ ਮਨੁੱਖ ਅੰਦਰ ਜਿਹੜਾ ਸੱਚਾ ਵੈਰਾਗ ਪੈਦਾ ਹੁੰਦਾ। ਗੁਰੂ ਤੇਗ ਬਹਾਦਰ ਮਹਾਰਾਜ ਕਹਿੰਦੇ ਨੇ, ਇਹ ਜਗ ਮੀਤ ਨਾ ਦੇਖਿਓ ਕੋਈ, ਸਗਲ ਜਗਤ ਆਪਣੇ ਸੁਖ ਲਾਗਿਓ, ਦੁੱਖ ਮੈਂ ਸੰਗ ਨਾ ਹੋਈ। ਰਹਾਉ। ਦਾਰਾ ਮੀਤ ਪੂਤ ਸੰਬੰਧੀ ਸਗਰੇ ਧਨ ਸਿਉ ਲਾਗੇ। ਇੱਥੇ ਕੋਈ ਵੀ ਮਿੱਤਰ ਸੰਬੰਧੀ ਨਹੀਂ, ਸਭ ਦੇ ਸਭ ਤੁਹਾਨੂੰ ਚੂਸਣ ਲੱਗੇ ਹੋਏ ਆ। ਮਹਿਫਲਾਂ ਅਮੀਰਾਂ ਦੇ ਮਹਿਲਾਂ 'ਚ ਹੀ ਸਜਦੀਆਂ ਨੇ, ਗਰੀਬਾਂ ਦੇ ਤਾਂ ਕਹਿੰਦੇ ਵੀ ਬੱਚੇ ਵੀ ਨਾਲ ਨਹੀਂ ਰਹਿੰਦੇ।
ਇੱਕ ਵਾਰ ਇੱਕ ਧਨਵਾਨ ਨਿਰਧਨ ਹੋ ਗਿਆ, ਜੂਏ 'ਚ ਸਭ ਹਾਰ ਗਿਆ। ਮਿੱਤਰ ਹੌਲੀ ਹੌਲੀ ਘਟਣ ਲੱਗੇ, ਮਹਿਫਲਾਂ ਸੁੰਨੀਆਂ ਹੋ ਗਈਆਂ। ਪਤਨੀ ਨੇ ਪੁੱਛਿਆ ਵੀ ਕੀ ਹੋਇਆ, ਹੁਣ ਮਹਿਫਲ ਨਹੀਂ ਸਜਦੀ? ਉਹਨੇ ਉੱਤਰ ਦਿੱਤਾ ਵੀ ਤੇਰੇ ਤੋਂ ਕੀ ਛੁਪਾ ਕੇ ਰੱਖਣਾ, ਸਭ ਕੁਛ ਜੂਏ 'ਚ ਹਾਰ ਗਿਆ, ਹੁਣ ਕੋਲ ਧਨ ਵੀ ਨਹੀਂ, ਘਰ ਵੀ ਸ਼ਾਇਦ ਗਿਰਵੀ ਰੱਖਣਾ ਪੈ ਜੇ। ਐਨਾ ਕਹਿਣ ਦੀ ਦੇਰ ਸੀ, ਪਤਨੀ ਵੀ ਉਹਦੇ ਤੇ ਚਲਾਉਣ ਲੱਗੀ। ਮੈਨੂੰ ਪਤਾ ਸੀ, ਮੇਰਾ ਪਿਤਾ ਕਹਿੰਦਾ ਹੁੰਦਾ ਸੀ ਵੀ ਇਹ ਨਖੱਟੂ ਆ, ਇਹਦੇ ਪਿੱਛੇ ਨਾ ਜਾ। ਬੋਲਦੀ ਬੋਲਦੀ ਉਹ ਵੀ ਘਰ ਨੂੰ ਤਿਆਗ ਗਈ। ਸੋ ਦਾਰਾ ਮੀਤ ਪੂਤ ਸੰਬੰਧੀ ਸਗਰੇ ਧਨ ਸਿਉ ਲਾਗੇ, ਜਬ ਹੀ ਨਿਰਧਨ ਦੇਖਿਓ ਨਰ ਕੋ, ਸੰਗ ਛਾੜ ਸਭ ਭਾਗੇ। ਸਰ ਚਲੇ ਜਾਂਦੇ ਆ। ਪਰ ਜਦੋਂ ਤੱਕ ਆਸਕਤੀ ਬਣੀ ਰਹਿੰਦੀ ਆ, ਉਦੋਂ ਤੱਕ ਮਨੁੱਖ ਵਿਵੇਕੀ ਨਹੀਂ ਹੋ ਸਕਦਾ। ਜਦੋਂ ਤੱਕ ਸਾਡਾ ਝੂਠ ਨਹੀਂ ਟੁੱਟਦਾ, ਉਦੋਂ ਤੱਕ ਵੈਰਾਗ ਨਹੀਂ ਪੈਦਾ ਹੁੰਦਾ। ਤੇ ਗਿਆਨ ਇਕੱਲਾ ਕਿਸੇ ਕੰਮ ਦਾ ਨਹੀਂ। ਗਿਆਨ ਮਨੁੱਖ ਨੂੰ ਹੰਕਾਰੀ ਬਣਾਉਂਦਾ, ਗਿਆਨ ਅਧਾਰਮਿਕ ਮਨੁੱਖ ਨੂੰ ਵੀ ਧਾਰਮਿਕ ਹੋਣ ਦਾ ਜਿਹੜਾ ਅਹਿਸਾਸ ਦੇ ਦਿੰਦਾ। ਗਿਆਨ ਮੈਂ ਦਾ ਹੀ ਜਿਹੜਾ ਭਾਵ ਹੈ ਉਹਨੂੰ ਹੋਰ ਗੂੜ੍ਹਾ ਕਰ ਦਿੰਦਾ। ਜਦੋਂ ਤੱਕ ਇਹ ਸਮਝ ਨਹੀਂ ਪੈਂਦੀ ਇੱਥੇ ਕੁਛ ਵੀ ਨਿਸ਼ਚਿਤ ਨਹੀਂ, ਇਹ ਸੰਸਾਰ ਹੈ ਜਿਹੜਾ ਇੱਕ ਸਰਾਂ ਆ, ਇੱਥੋਂ ਗੁਜ਼ਰ ਜਾਣਾ, ਉਦੋਂ ਤੱਕ ਅਗਿਆਨਤਾ ਦਾ ਹਨੇਰਾ ਦੂਰ ਨਹੀਂ ਹੁੰਦਾ। ਇੱਕ ਸਵਰਨਕਾਰ ਸੁਨਿਆਰ ਬਿਸਤਰੇ ਮਰਗ ਤੇ ਆਖਰੀ ਸਾਹਾਂ ਤੇ ਪਿਆ ਸੀ। ਸੁਭਾਵਿਕ ਹੀ ਮੌਤ ਤੋਂ ਬਹੁਤ ਜ਼ਿਆਦਾ ਭੈਭੀਤ, ਕਿਉਂਕਿ ਮੌਤ ਲਈ ਕੋਈ ਤਿਆਰੀ ਨਹੀਂ ਸੀ। ਮੌਤ ਦੀ ਤਿਆਰੀ ਅਕਸਰ ਕੋਈ ਨਹੀਂ ਕਰਦਾ। ਇਸ ਤਰ੍ਹਾਂ ਹੀ ਸਭ ਦਾ ਜੀਵਨ ਬਤੀਤ ਹੋ ਜਾਂਦਾ, ਮੌਤ ਆ ਜਾਂਦੀ ਹੈ। ਜਦੋਂ ਆਖਰੀ ਘੜੀ ਨੇੜੇ ਆਉਂਦੀ ਹੈ ਨਾ, ਤਾਂ ਇਨਸਾਨ ਨੂੰ ਬੜੀ ਬੇਚੈਨੀ ਹੁੰਦੀ ਹੈ। ਸੋ ਜ਼ਿੰਦਗੀ ਦੇ ਵਿੱਚ ਸਾਰੇ ਯਤਨ ਹੀ ਉਹਨੇ ਜਿਉਣ ਲਈ ਜੁਟਾਏ ਸੀ। ਮੌਤ ਨੇੜੇ ਆਈ ਤੇ ਘਬਰਾਉਣ ਲੱਗਿਆ। ਉਹਦੇ ਪੁੱਤਰਾਂ ਨੇ, ਜਿੱਦਾਂ ਅਕਸਰ ਆਪਣੇ ਪਰਿਵਾਰਾਂ 'ਚ ਵੀ ਹੁੰਦਾ, ਆਪਣੇ ਪਿਤਾ ਦੀ ਤੰਦਰੁਸਤੀ ਲਈ ਭਿਕਸ਼ੂਆਂ ਸਮੇਤ ਮਹਾਤਮਾ ਬੁੱਧ ਨੂੰ ਸੱਦਾ ਦਿੱਤਾ, ਦਾਨ ਦਕਸ਼ਣਾ ਦਿੱਤੀ, ਲੰਗਰ ਲਗਾਏ। ਬਾਅਦ 'ਚ ਬੇਨਤੀ ਕੀਤੀ ਕਿ ਭਗਵਾਨ, ਅਸੀਂ ਆਪਣੇ ਪਿਤਾ ਦੇ ਸਿਹਤਯਾਬ ਹੋਣ ਦੇ ਲਈ ਇਸ ਤੁਹਾਨੂੰ ਨਿਯੋਤਾ ਦਿੱਤਾ ਤੇ ਦਾਨ ਪੁੰਨ ਕੀਤਾ, ਆਪ ਕਿਰਪਾ ਕਰੋ, ਉਹਨਾਂ ਨੂੰ ਲੰਬੀ ਉਮਰ ਦਾ ਅਸ਼ੀਰਵਾਦ ਦਿਓ, ਅਸੀਸ ਬਖਸ਼ੋ।
ਮਰਦਾ ਹੋਇਆ ਆਦਮੀ ਹਜੇ ਵੀ ਜਿਉਣ ਦੀ ਆਕਾਂਕਸ਼ਾ ਰੱਖ ਰਿਹਾ। ਇਹਦਾ ਅਰਥ ਹੋਇਆ ਵੀ ਜੀਵਨ ਤੋਂ ਕੁਛ ਸਿੱਖਿਆ ਹੀ ਨਹੀਂ, ਜੀਵਨ ਦੀ ਵਿਅਰਥਤਾ ਦਿਖਾਈ ਨਹੀਂ ਪਈ, ਕਿਉਂਕਿ ਜੀਵਨ ਜਿਉਇਆ ਹੀ ਨਹੀਂ। ਨਹੀਂ ਤਾਂ ਜੀਵ ਜਿਹੜੇ ਨੇ ਬੰਦੇ ਨੇ ਜੀਵਨ ਜਿਉਇਆ ਹੁੰਦਿਆਂ ਉਹਨੂੰ ਜੀਵਨ ਦੀ ਵਿਅਰਥਤਾ ਦਿਖਾਈ ਦੇਣ ਲੱਗ ਪੈਂਦੀ ਆ। ਬੁੱਧ ਪੁਰਸ਼ਾਂ ਕੋਲ ਵੀ ਜਾ ਕੇ ਲੋਕ ਵਿਅਰਥ ਹੀ ਮੰਗਾਂ ਰੱਖਦੇ ਨੇ, ਅਸੀਸ ਵੀ ਅਸਾਰ ਚੀਜ਼ਾਂ ਦੀ ਮੰਗਦੇ ਨੇ ਜਿਹਦੇ ਵਿੱਚ ਕੋਈ ਸਾਰ ਨਹੀਂ, ਕੋਈ ਜੀਵਨ ਜਾਂਚ ਨਹੀਂ। ਸੋ ਉਹਦੇ ਪੁੱਤਰਾਂ ਨੇ ਕਿਹਾ ਕਿ ਅਸੀਸ ਦਿਓ ਭਗਵਾਨ ਕਿ ਸਾਡੇ ਪਿਤਾ ਦੀ ਉਮਰ ਲੰਬੀ ਹੋਵੇ। ਬੁੱਧ ਹੱਸੇ, ਬਿਸਤਰੇ ਤੇ ਪਏ ਉਸ ਸਵਰਨਕਾਰ ਬਿਰਧ ਨੂੰ ਕਿਹਾ, ਉਪਾਸ਼ਕ, ਹੁਣ ਤਾਂ ਜੀਵਨ ਦਾ ਮੋਹ ਤਿਆਗ, ਜੀਵੇਸ਼ਣਾ ਮੂਰਖਤਾ ਹੈ, ਹੁਣ ਤੱਕ ਕਮ ਸੇ ਕਮ ਮੂਰਖਤਾ ਨੂੰ ਤਿਆਗ, ਹੁਣ ਤਾਂ ਹੋਸ਼ ਸੰਭਾਲ, ਹੁਣ ਤਾਂ ਜਾਗ। ਤੂੰ ਆਪਣੀ ਮੌਤ ਦੀ ਕੋਈ ਤਿਆਰੀ ਵੀ ਨਹੀਂ ਕੀਤੀ, ਕੋਈ ਰਸਤੇ ਦਾ ਸਮਾਨ, ਜਿਸ ਯਾਤਰਾ ਤੇ ਤੂੰ ਜਾਣਾ ਉਹ ਯਾਤਰਾ ਲਈ ਕੋਈ ਕਲੇਵਾ ਤੇਰੇ ਕੋਲ ਨਹੀਂ, ਯਾਤਰਾ ਵੀ ਲੰਬੀ ਹੈ, ਤੇਰੀ ਗਠੜੀ ਖਾਲੀ ਆ, ਤੇਰਾ ਜੀਵਨ ਤਾਂ ਜਾ ਚੁੱਕਿਆ, ਤੇਰਾ ਸਰੀਰ ਪੀਲੇ ਪੱਤੇ ਦੀ ਤਰ੍ਹਾਂ ਢਲਣ ਵਾਲਾ ਹੋ ਗਿਆ। ਇੱਕ ਹਵਾ ਦਾ ਬੁੱਲਾ ਵੀ ਤੇਰੇ ਲਈ ਪਰਿਆਪਤ ਹੈ, ਕਾਫੀ ਹੈ, ਪਰ ਤੂੰ ਅਜੇ ਵੀ ਦਰਖਤ ਦੇ ਨਾਲ ਚਿੰਬੜਿਆ ਰਹਿਣਾ ਚਾਹੁੰਦਾ। ਹੁਣ ਤਾਂ ਤਿਆਰੀ ਕਰ ਦਰਖਤ ਤੋਂ ਡਿੱਗਣ ਦੀ। ਤੇ ਇਹ ਯਾਤਰਾ ਲੰਬੀ ਆ, ਦੇਹ ਛੁੱਟ ਜਾਣੀ ਆ, ਜੋ ਦੇਹ ਨਾਲ ਕਮਾਇਆ ਉਹ ਵੀ ਛੁੱਟ ਜਾਣਾ। ਜਪ ਤਪ ਸੰਜਮ ਧਰਮ ਨਾ ਕਮਾਇਆ, ਸੇਵਾ ਸਾਧ ਨਾ ਜਾਣਿਆ ਹਰ ਰਾਇਆ। ਐਸੀ ਕਮਾਈ ਜੋ ਦੇਹ ਦੀ ਨਹੀਂ, ਦੇਹ ਅਤੀਤ ਸਮਾਧੀ ਦੀ ਆ, ਧਿਆਨ ਦੀ ਆ, ਐਸੀ ਕਮਾਈ ਜੋ ਆਤਮਿਕ ਹੈ, ਜੋ ਆਤਮਾ ਦੇ ਨਾਲ ਚੱਲੂਗੀ। ਰਸਤੇ ਦਾ ਸਮਾਨ, ਜਿਸ ਤਰ੍ਹਾਂ ਪੁਰਾਣੇ ਸਮਿਆਂ ਦੇ ਵਿੱਚ ਲੋਕ ਯਾਤਰਾ ਤੇ ਜਾਂਦੇ ਹੁੰਦੇ ਸੀ ਪੈਦਲ, ਖਾਣ ਪੀਣ ਦੀਆਂ ਵਸਤੂਆਂ ਨਾਲ ਲਿਜਾਂਦੇ ਸੀ, ਹੁਣ ਸਮਾਂ ਬਦਲ ਚੁੱਕਿਆ। ਸੋ ਬੁੱਧ ਕਹਿੰਦੇ ਕੋਈ ਮੌਤ ਦੀ ਤਿਆਰੀ ਤੂੰ ਕੀਤੀ ਨਹੀਂ, ਅਜੇ ਵੀ ਜੀਵਨ ਦੀ ਇੱਛਾ ਰੱਖਦਾ, ਅਜੇ ਵੀ ਤੂੰ ਮੰਗਦਾ ਕਿ ਹੋਰ ਲੰਬਾ ਜੀਵਨ ਮਿਲੇ। ਐਨੇ ਲੰਬੇ ਜੀਵਨ 'ਚ ਪਹਿਲਾਂ ਤੂੰ ਕੀ ਖੱਟਿਆ? ਉਹ ਬੁੱਢਾ ਕਾਫੀ ਬੁੱਢਾ ਸੀ, ਸੌ ਸਾਲ ਦਾ ਹੋਣਾ। ਸੋ ਸੌ ਸਾਲ ਨਹੀਂ ਮਿਲਿਆ, ਉਹ ਦੋ ਚਾਰ ਸਾਲ ਹੋਰ ਜੀਣ ਤਰ੍ਹਾਂ ਜੀਣ ਦੇ ਨਾਲ ਕਿਸ ਤਰ੍ਹਾਂ ਮਿਲ ਸਕਦਾ? ਫਰੀਦ ਕਹਿੰਦੇ ਆ, ਬੁੱਢਾ ਹੋਆ ਸ਼ੇਖ ਫਰੀਦ ਕੰਬਣ ਲੱਗੀ ਦੇਹ, ਜੇ ਸੌ ਵਰਿਆ ਜੀਵਣਾ ਪੀਤਨ ਹੋਸੀ ਖੇਹ।
ਜੇ ਸੌ ਵਰ੍ਹੇ ਹੋਰ ਵੀ ਜ਼ਿੰਦਗੀ ਮਿਲ ਜਾਵੇ ਤਾਂ ਅਖੀਰ ਨੂੰ ਇਹਨੇ ਮਿੱਟੀ ਹੀ ਹੋਣਾ। ਬੁੱਧ ਪੁਰਸ਼ ਇਸ ਗੱਲ ਨੂੰ ਸਮਝ ਲੈਂਦੇ ਆ ਕਿ ਜਿਹਨੇ ਮਿੱਟੀ ਹੋਣਾ ਉਹ ਹੋ ਹੀ ਗਈ। ਇਸ ਗੱਲ ਦੇ ਨਾਲ ਕੋਈ ਫਰਕ ਨਹੀਂ ਪੈਂਦਾ ਕਿ ਦਸ ਸਾਲ ਬਾਅਦ ਹੋਣੀ, ਵੀਹ ਸਾਲ ਬਾਅਦ ਹੋਣੀ ਜਾਂ ਸੌ ਸਾਲ ਬਾਅਦ ਹੋਣੀ। ਬੁੱਧ ਕਹਿੰਦੇ ਸੌ ਵਰਸ਼ ਗਵਾਇਆ ਹੀ ਆ, ਦੋ ਚਾਰ ਸਾਲ ਹੋਰ ਜੀਏਗਾ, ਹੋਰ ਥੋੜ੍ਹਾ ਗਵਾ ਦੇਵੇਂਗਾ। ਆਪਣੀ ਖੋਜ ਕਰ, ਹੋਰ ਜੀਣ ਦੀ ਲਾਲਸਾ ਨੂੰ ਛੱਡ, ਆਪਣਾ ਕੇਂਦਰ ਖੋਜ, ਆਪਣੀ ਖੋਜ ਕਰ। ਮੌਤ ਨਾਲ ਜੂਝਣ ਦਾ ਜਿਹੜਾ ਉਪਾਅ ਆ ਉਹ ਜੀਵਨ ਨਹੀਂ ਹੈਗਾ। ਜੀਵਨ ਨੂੰ ਮੌਤ ਨੇ ਜਿੱਤ ਹੀ ਲੈਣਾ, ਸਦਾ ਲਈ ਜਿੱਤ ਲੈਂਦੀ ਆ। ਮੈਡੀਕਲ ਸਾਇੰਸ ਨੇ ਵੀ ਕਿੰਨਾ ਵਿਕਾਸ ਕੀਤਾ, ਪਰ ਮੌਤ ਦੀ ਦਰ ਹੰਡਰਡ ਪਰਸੈਂਟ ਹੀ ਰਹਿੰਦੀ ਹੈ, ਸੌ ਪਰਸੈਂਟ। ਜਿੰਨੇ ਲੋਕ ਮਰਦੇ ਆ ਉਨੇ ਹੀ ਜੰਮਦੇ ਆ। ਜੀਵਨ 'ਚ ਤੂੰ ਖੱਟਿਆ ਕੀ ਆ? ਬੁੱਧ ਉਹਨੂੰ ਕਹਿਣ ਲੱਗੇ। ਇਹ ਗੱਲ ਬੜੀ ਕਠੋਰ ਆ, ਮਰਦੇ ਹੋਏ ਆਦਮੀ ਨੂੰ ਐਸੀ ਗੱਲ ਕਹਿਣੀ ਨਹੀਂ ਚਾਹੀਦੀ। ਅਸੀਂ ਅਕਸਰ ਮਰਦੇ ਹੋਏ ਆਦਮੀ ਨੂੰ ਸਿੰਪਥੀ ਦਿਖਾਉਂਦੇ ਹਾਂ, ਪਾਠ ਸੁਣਾਉਂਦੇ ਹਾਂ ਕਿ ਇਹਦੀ ਜਾਨ ਸੌਖੀ ਨਿਕਲ ਜੇ। ਮਰਦੇ ਹੋਏ ਆਦਮੀ ਨੂੰ ਸਹਿਲਾਉਣੇ ਆ। ਕੋਈ ਇਹ ਨਹੀਂ ਕਹਿੰਦਾ ਵੀ ਤੂੰ ਜੀਵਨ 'ਚ ਕੁਛ ਕਮਾਇਆ ਨਹੀਂ। ਬੁੱਧ ਜਗਾ ਰਹੇ ਨੇ, ਆਪਣਾ ਕੇਂਦਰ ਖੋਜ, ਸਵੈ ਚਰਮ ਹੋ, ਆਪਣਾ ਕੇਂਦਰ ਖੋਜ, ਸੁਪਨਿਆਂ 'ਚੋਂ ਜਾਗ, ਹੁਣ ਹੋਰ ਮੂਰਖ ਨਾ ਬਣ। ਜੀਵਨ ਮਾਤਰ ਇੱਕ ਸਵਪਨ ਆ, ਸੁਪਨਾ ਆ। ਕਿਉਂਕਿ ਸੰਤ ਹੌਸਲਾ ਨਹੀਂ ਦਿੰਦੇ। ਜੋ ਹੌਸਲਾ ਦਿੰਦਾ, ਜੋ ਦਿਲਾਸਾ ਦਿੰਦਾ, ਉਹ ਸੰਤ ਨਹੀਂ ਹੋ ਸਕਦਾ। ਕਿਉਂਕਿ ਜਿਨ੍ਹਾਂ ਨੂੰ ਅਸੀਂ ਸੰਤ ਕਹਿੰਦੇ ਹਾਂ, ਉਹ ਦਿਲਾਸਾ ਦੇਣ ਦਾ ਹੀ ਕੰਮ ਕਰਦੇ ਆ। ਤੁਸੀਂ ਵੀ ਉਹਨਾਂ ਨੂੰ ਇਸ ਲਈ ਪੁੱਛਦੇ ਹੋ ਕਿਉਂਕਿ ਉਹ ਦਿਲਾਸਾ ਦਿੰਦੇ ਆ। ਆਪਣੇ ਦੁੱਖਾਂ ਦੇ ਵਿੱਚ ਸਾਡੀ ਪਿੱਠ ਨੂੰ ਥਪਥਪਾ ਦਿੰਦੇ ਆ, ਘਬਰਾਓ ਨਾ, ਸਭ ਠੀਕ ਹੋ ਜਾਊ। ਸੋ ਸੰਤ ਦਿਲਾਸਾ ਨਹੀਂ ਦਿੰਦੇ, ਸੰਤ ਸੱਚ ਦਿੰਦੇ ਆ। ਸੱਚ ਹਮੇਸ਼ਾ ਕਠੋਰ ਹੁੰਦਾ। ਉੱਦਾਂ ਸੱਚ ਕਠੋਰ ਨਹੀਂ ਹੈਗਾ, ਅਸੀਂ ਝੂਠ 'ਚ ਜਿਉਣ ਦੀ ਆਦਤ ਪਾਈ, ਉਸ ਕਰਕੇ ਸੱਚ ਕਠੋਰ ਲੱਗਦਾ। ਕਿਉਂਕਿ ਤੁਸੀਂ ਉਹ ਸੁਣਨਾ ਜੋ ਤੁਸੀਂ ਸੁਣਨਾ ਚਾਹੁੰਦੇ ਹੋ, ਜੋ ਤੁਹਾਡੇ ਅਨੁਕੂਲ ਹੈ। ਸੱਚ ਹੋਵੇ ਜਾਂ ਝੂਠ, ਇਹਦੇ ਨਾਲ ਕੋਈ ਫਰਕ ਨਹੀਂ ਪੈਂਦਾ, ਅਨੁਕੂਲਤਾ ਨਾਲ ਫਰਕ ਪੈਂਦਾ। ਸੱਚ ਬਹੁਤ ਹੀ ਸਿੱਧਾ ਸਾਦਾ, ਬਹੁਤ ਹੀ ਸ਼ੁੱਧ, ਲੇਕਿਨ ਅਸੀਂ ਬਹੁਤ ਜਟਿਲ ਆ। ਸੱਚ ਜਟਿਲ ਨਹੀਂ, ਸੱਚ ਬਹੁਤ ਮੁਲਾਇਮ ਆ। ਇਸ ਕਰਕੇ ਸੱਚ ਜਿਹੜਾ ਸਾਨੂੰ ਕਠੋਰ ਮਾਲੂਮ ਹੁੰਦਾ, ਕਠੋਰ ਲੱਗਦਾ, ਸੱਚ ਦੀ ਚੋਟ ਲੱਗਦੀ ਆ।
ਸੰਤ ਚੋਟ ਕਰਦੇ ਨੇ। ਭਗਤ ਕਬੀਰ ਸਾਹਿਬ ਕਹਿੰਦੇ ਆ, ਕਬੀਰ ਸਤਿਗੁਰ ਸੂਰਮੇ ਬਾਹਿਆ ਬਾਨ ਜੋ ਏਕ, ਲਾਗਤ ਹੀ ਭੋਏ ਗਿਰ ਪਰਿਆ ਪਰਾ ਕਲੇਜੇ ਛੇਕ। ਸਤਿਗੁਰੂ ਨੇ ਕਹਿੰਦੇ ਐਸਾ ਮੇਰੇ ਸੱਚ ਦਾ ਬਾਣ ਮਾਰਿਆ, ਮੇਰੀ ਰੂਹ ਉਹਦੇ ਕਲੇਜੇ 'ਚ ਛੇਕ ਹੋ ਗਿਆ ਤੇ ਮੈਂ ਭੋਏ ਤੇ ਗਿਰ ਪਿਆ। ਸੋ ਇਹ ਚੋਟ ਨਹੀਂ, ਆਸਵਾਸਨ ਆ, ਸ਼ਾਇਦ ਅਸੀਂ ਕਿਤੇ ਜਾਗ ਜਾਈਏ। ਇਸ ਲਈ ਇਸ ਲਈ ਅਸੀਂ ਸੰਤਾਂ ਨੂੰ, ਅਸਲੀ ਸੰਤਾਂ ਨੂੰ ਜਿਹੜੀ ਲੋੜੀਂਦੀ ਰਿਸਪੈਕਟ ਨਹੀਂ ਦੇ ਪਾਉਂਦੇ। ਸਮੇਂ-ਸਮੇਂ ਦੇ ਸੰਤਾਂ ਨੂੰ ਬਹੁਤ ਭੈੜੇ ਤਸੀਹੇ ਦੇ ਦੇ ਕੇ ਮਾਰਿਆ ਗਿਆ, ਸੱਚ ਝੱਲਿਆ ਨਹੀਂ ਗਿਆ। ਜਦੋਂ ਤੱਕ ਸਾਨੂੰ ਸਮਝ ਪੈਂਦੀ ਆ ਉਦੋਂ ਤੱਕ ਉਹ ਸੰਸਾਰ ਤੋਂ ਰੁਖਸਤ ਕਰ ਜਾਂਦੇ ਆ। ਮਰਨ ਤੋਂ ਬਾਅਦ ਹਜ਼ਾਰਾਂ ਸਾਲਾਂ ਤੱਕ ਉਹਨਾਂ ਦੀ ਪੂਜਾ ਚੱਲਦੀ ਆ। ਅਸੀਂ ਦਿਲਾਸਾ ਦੇਣ ਵਾਲੇ ਖੋਜਦੇ ਹਾਂ ਕਿਉਂਕਿ ਉਹਨਾਂ ਦੀਆਂ ਗੱਲਾਂ ਸਾਨੂੰ ਮਿੱਠੀਆਂ ਲੱਗਦੀਆਂ ਨੇ, ਪਰ ਹਰ ਮਿੱਠਾ ਲੱਗਣ ਵਾਲੀ ਚੀਜ਼ ਆ ਜਿਹੜੀ ਉਹ ਅੰਮ੍ਰਿਤ ਥੋੜ੍ਹੀ ਹੁੰਦੀ ਆ। ਦਿਲਾਸਾ ਮਿੱਠਾ ਜ਼ਹਿਰ ਆ, ਸੰਤ ਨਹੀਂ ਦਿੰਦੇ ਮਿੱਠਾ ਜ਼ਹਿਰ ਕਿਸੇ ਨੂੰ। ਕਹਿੰਦੇ ਸੌ ਵਰਸ਼ ਕਾਫੀ ਨੇ, ਇੰਨੇ ਦਿਨ ਭਟਕ ਲਿਆ ਅੰਨ੍ਹਾ ਹੋ ਕੇ, ਹੁਣ ਤਾਂ ਅੱਖਾਂ ਖੋਲ, ਇਸ ਜੀਵਨ ਚੋਂ ਮਿਲੂਗਾ ਕੀ? ਕਦੋਂ ਇਸ ਜੀਵਨ ਦੇ ਵਿੱਚ ਕਿਸੇ ਨੂੰ ਕੁਛ ਮਿਲਿਆ? ਬੁੱਧ ਕਹਿੰਦੇ ਤੇਰੀ ਗਠੜੀ ਬਿਲਕੁਲ ਖਾਲੀ ਆ, ਤੂੰ ਭਿਖਾਰੀ ਆ। ਉਹ ਸਵਰਨਕਾਰ ਬੜਾ ਧਨੀ ਸੀ, ਸਰਾਵਸਤੀ ਨਗਰ ਦਾ ਇੱਕ ਸਭ ਤੋਂ ਵੱਡਾ ਸ਼ਰਾਫ ਸੀ, ਸੁਨਿਆਰ ਸੀ, ਉਹਦੇ ਕੋਲ ਧਨ ਬਹੁਤ ਜ਼ਿਆਦਾ ਸੀ। ਲੇਕਿਨ ਬੁੱਧ ਉਹਨੂੰ ਕਹਿ ਰਹੇ ਨੇ ਤੂੰ ਭਿਖਾਰੀ ਆ ਕਿਉਂਕਿ ਤੂੰ ਰਸਤੇ ਲਈ ਕੋਈ ਇੰਤਜ਼ਾਮ ਨਹੀਂ ਕੀਤਾ। ਇਹ ਧਨ ਦੌਲਤ ਸਭ ਇੱਥੇ ਪਿਆ ਰਹਿ ਜਾਣਾ, ਇਹ ਮੰਦਰ ਸੁੰਨਾ ਹੋ ਜਾਵੇਗਾ। ਜਬ ਲਗ ਤੇਲ ਦੀਵੇ ਮੁਖ ਬਾਤੀ, ਤਬ ਸੂਝੈ ਸਭ ਕੋਈ, ਤੇਲ ਜਲੈ ਬਾਤੀ ਠਹਿਰਾਨੀ, ਸੂਨਾ ਮੰਦਰ ਹੋਈ। ਅਰੇ ਬੌਰੇ ਤੋਇ ਘਰੀ ਨਾ ਰਾਖੈ ਕੋਈ, ਤੂੰ ਰਾਮ ਨਾਮ ਜਪ ਸੋਈ। ਗੱਲ ਜਰਾ ਕੌੜੀ ਲੱਗੀ ਪਰ ਸਮਝ ਗਿਆ, ਕਿਉਂਕਿ ਉਹਨੂੰ ਪਤਾ ਸੀ ਜੋ ਠੀਕ ਕਰਦਾ ਹੈ ਉਹਦੇ 'ਚ ਕੌੜਾਪਨ ਜ਼ਰੂਰ ਹੁੰਦਾ। ਬਿਮਾਰ ਸੀ, ਕਈ ਸਾਲਾਂ ਤੋਂ ਦਵਾਈਆਂ ਖਾ ਰਿਹਾ ਸੀ, ਮੰਜੇ ਨਾਲ ਲੱਗਿਆ ਪਿਆ ਸੀ, ਪਤਾ ਸੀ ਦਵਾਈ ਜਰਾ ਕੌੜੀ ਹੁੰਦੀ ਹੈ। ਗੱਲ ਸਮਝ ਪਈ। ਉਸ ਅੰਤਮ ਛਿਣ ਦੇ ਵਿੱਚ ਗਿਆਨ ਜਾਗਿਆ, ਵਿਵੇਕ ਜਾਗਿਆ, ਵੈਰਾਗ ਲੱਗਿਆ, ਜੀਵਨ ਦਾ ਮੋਹ ਟੁੱਟਿਆ।
ਪ੍ਰਾਣ ਭਗਵਾਨ ਬੁੱਧ ਦੀ ਗੋਦ ਦੇ ਵਿੱਚ ਨਿਕਲੇ। ਸੂਖਮ ਗ੍ਰੰਥੀਆਂ ਨੂੰ ਬਿੰਨ੍ਹਦੇ ਹੋਏ ਪ੍ਰਾਣ ਸਹਿਸਰਾਰ ਨੂੰ ਤੋੜ ਕੇ ਦਸਵੇਂ ਦਵਾਰ ਨੂੰ ਚਲੇ ਗਏ। ਕਿਉਂਕਿ ਬੁੱਧ ਜੈਸਾ, ਭਗਤ ਕਬੀਰ ਜੈਸਾ, ਗੁਰੂ ਨਾਨਕ ਜੈਸਾ, ਦਸ਼ਮੇਸ਼ ਜੈਸਾ ਵੈਦ ਅੰਤਮ ਸਮੇਂ ਜੇ ਕਿਸੇ ਨੂੰ ਮਿਲ ਪਏ ਤਾਂ ਬੜਾ ਧੰਨਭਾਗੀ ਹੁੰਦਾ ਉਹ ਇਨਸਾਨ ਮਰਨ ਵਾਲਾ। ਸੋ ਧਿਆਨ ਦੀ ਧਾਰਾ ਜਿਹੜੀ ਉਹਦੇ ਅੰਦਰ ਪ੍ਰਵਿਸ਼ਟ ਹੋ ਜਾਂਦੀ ਹੈ। ਵਿਵੇਕ ਤੇ ਵੈਰਾਗ ਪਰਮਾਤਮਾ ਦੇ ਮਾਰਗ ਦੇ ਵਿੱਚ ਬਹੁਤ ਜ਼ਿਆਦਾ ਜ਼ਰੂਰੀ ਨੇ। ਵਿਵੇਕ ਇਕੱਲਾ ਨਹੀਂ ਚਾਹੀਦਾ, ਵੈਰਾਗ ਵੀ ਚਾਹੀਦਾ। ਵੈਰਾਗ ਕਿਸ ਤਰ੍ਹਾਂ ਆਵੇ? ਹਰ ਰੋਜ਼ ਹਜ਼ਾਰਾਂ ਬੱਚੇ ਜੰਮਦੇ ਆਪਾਂ ਦੇਖਦੇ ਹਾਂ, ਹਰ ਰੋਜ਼ ਹਜ਼ਾਰਾਂ ਇਨਸਾਨ ਮਰਦੇ ਆ। ਇਸ ਸੰਸਾਰ ਤੇ ਅਸੀਂ ਸਦਾ ਨਹੀਂ ਰਹਿਣਾ। ਜਦੋਂ ਇਸ ਗੱਲ ਦੀ ਸਮਝ ਪੈ ਜਾਂਦੀ ਆ, ਉਦੋਂ ਮਨੁੱਖ ਆਪਣੇ ਅੰਦਰ ਦੇਖਣ ਦੇ ਯੋਗ ਹੁੰਦਾ, ਉਦੋਂ ਉਸ ਨੂੰ ਗਿਆਨ ਤੇ ਵੈਰਾਗ ਦੀ ਪ੍ਰਾਪਤੀ ਹੁੰਦੀ ਆ। ਸੋ ਅੱਜ ਲਈ ਇੰਨਾ ਪ੍ਰਵਾਨ ਕਰਨਾ। ਮਿਲਦੇ ਹਾਂ ਕਿਸੇ ਅਗਲੀ ਵੀਡੀਓ ਦੇ ਵਿੱਚ। ਤਦ ਤੱਕ ਲਈ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।